ਚਲੋ ਕਿਹਦੀ ਵਾਰੀ ਆ? ਇੱਕ ਇਹਨਾਂ ਵਿੱਚ ਆਇਆ ਸੀ, ਉਹਨੂੰ ਪਿੱਛੇ ਚੜਾ ਕੇ ਚੱਕਿਆ ਕਰੋ, ਪਿੱਛੇ ਚੜ ਲੈਂਦਾ ਕਰੋ। ਚੱਲ ਬਈ, ਚੱਲ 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 ਚੱਲ।
ਉਹ ਯਾਰ ਇੱਧਰ ਜੱਫਾ ਹੀ ਕੋਈ ਨਹੀਂ।
ਇਹਦਾ ਓਏ ਆਹ ਕਾਹਤੋਂ ਰੱਖਿਆ ਇੱਥੇ? ਲੁੱਦਰ ਚੱਕ ਲੈ, ਚੱਕ ਲੈ। ਜਾਂ ਗੋਰੀ ਰੇਡ ਪਾ ਗਿਆ
ਠੀਕ ਹੈ ਰਮਨ ਯਾਰ, ਮੈਂ ਜਾਊਂਗਾ ਅੰਦਰ।
ਹੈ, ਮੈਂ ਜਾਊਂ ਠਾ ਕੇ ਮੈਨੂੰ ਜਾ ਬਹੁਤ ਵਧੀਆ।
ਬਹੁਤ ਵਧੀਆ, ਬਹੁਤ ਵਧੀਆ, ਰਮਨ ਨੇ ਫੜਿਆ ਬੰਦਾ।
ਆਇਆ ਆਇਆ ਆਇਆ,
ਹੁਣ ਮੈਂ ਆਉਂਗਾ ਅੰਦਰ।
ਵਿੱਚ ਆਇਆ ਕਰਾਂ। ਆ ਕੰਨੀ ਲਾਈ ਓਏ, ਕਰਬ ਤੇ ਆਇਆ ਹਰਮਨ। ਚੱਲ ਠੀਕ ਆ, ਪਿੱਛੇ ਰਹਿਣ ਦੇ, ਕੜਾ ਲਾ ਦੇ ਕੜਾ।
ਕੜਾ ਲਾ ਦੇ, ਸਹੀ ਗੱਲ ਆ, ਕੜਾ ਉਹਨੂੰ ਫੜਾ ਦੇ।
ਚਲੋ ਵੀ ਪਿੱਛੇ ਆਉਣ ਦਿਆ ਕਰੋ, ਬਹੁਤ ਪਿੱਛੇ ਰਹੋ, ਪਿੱਛੇ ਬਹੁਤ ਕਾਲ, ਪਿੱਛੇ ਰਹੋ, ਸਬਰ ਕਰੋ, ਜਿੰਨਾ ਸਬਰ ਕਰੋਗੇ ਨੈਸ਼ਨਲ ਸਬਰ ਦੀ ਗੇਮ ਹੈ। ਫਿਰਦਾ ਰਹਿੰਦੇ, ਫਿਰਦਾ ਰਹਿੰਦੇ, ਫਿਰਦੇ ਰਹਿੰਦੇ, ਪਿੱਛੇ ਹੋ ਜਾਓ, ਪਿੱਛੇ।
ਨਹੀਂ ਨਹੀਂ, ਆਏ ਤਾਂ ਆਏ ਤਾਂ ਕੁਛ ਨਹੀਂ ਸਾਰੇ।
ਬਹੁਤ ਪਿੱਛੇ ਫਿਰਦਾ, ਬਹੁਤ ਪਿੱਛੇ ਫਿਰਦਾ, ਬਹੁਤ ਜ਼ਿਆਦਾ ਪਿੱਛੇ ਹੈ। ਖੜਾ ਰਹਿਣ ਦਿਓ।
ਆਏ ਵੀ
ਹੱਸ ਪਿਆ, ਛੱਡ ਦੇ, ਹੱਸ ਪਿਆ, ਛੱਡ ਦੇ ਯਾਰ, ਹੱਸੀ ਜਾਂਦਾ। ਚੱਲ ਜਾ ਰੇਡ ਪਾ। ਅੱਸੀ ਦਾ ਜਾਂਦਾ ਉਹ। ਇਹ ਚੇਨ ਕੋਈ ਚੱਕਰ ਨਹੀਂ ਇਹਦਾ। ਨੈਸ਼ਨਲ 'ਚ ਨਹੀਂ ਹੁੰਦਾ। ਉਹ ਨਹੀਂ ਹੁੰਦਾ ਗੁਰੂ, ਉਹ ਸਰਕਲ 'ਚ ਹੁੰਦਾ ਦੂਜੀ ਵਾਰੀ।
ਸਾਰੇ ਅਸੀਂ ਕੁਛ ਵੀ ਕਰ ਸਕਦੇ ਆ।
ਸਰਕਲ 'ਚ ਚੇਨ ਛੱਡ ਸਕਦੇ ਆ ਆਪਾਂ, ਨੈਸ਼ਨਲ 'ਚ।
ਆਓ ਬਈ ਅਗਲਾ।
ਪਿੱਛੇ ਰਹੋ ਕਰਾਂ, ਇਹਨੂੰ ਚੱਕਣਾ ਹੈ। ਵੇਟ ਕਰੋ, ਵੇਟ ਗੋਰੀ, ਵੇਟ ਕਰਿਆ ਕਰੋ ਪਿੱਛੇ ਖੜ ਕੇ। ਜਿੰਨਾ ਸਬਰ ਹੈ, ਸਬਰ ਦੀ ਗੇਮ ਆ ਬਸ। ਜਦੋਂ ਉੱਤੇ ਚੜਦਾ ਉਦੋਂ ਚੱਕਣਾ।
ਔਰ ਪਾ ਚੱਕਣਾ।
ਨਾ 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 ਯਾਰ, ਚੇਂਜ ਕਰਕੇ ਗੋਰੀ ਨੂੰ ਜਾਣਾ। ਬਸ ਆਰਾਮ ਨਾਲ, ਪਾਲਾ ਖਾਲੀ ਐ।
ਜੇ ਇਹਨੂੰ ਫੜ ਲਿਆ ਦੋ ਮਿਲਣਗੇ ਇਹਨੂੰ। ਆ ਜਾ ਬਈ।
ਆ ਜਾ ਆ ਜਾ, ਖੜ ਜਾ ਖੜ ਜਾ। ਓਏ ਚੱਕਣਾ ਹੈ, ਪਿੱਛੇ ਵੇਟ ਕਰਾਇਆ ਕਰੋ ਪਿੱਛੇ। ਸਬਰ ਹੈ, ਇਹ ਸਬਰ ਦੀ ਗੇਮ ਹੈ, ਕਾਹਲ ਦੀ ਨਹੀਂ। ਆ ਗਾਂ ਆਖਾ ਬੂਟੇ, ਬੂਟੇ ਗਾਂ ਰਹਿ।
ਬੋਲ ਵੀਰੇ, ਬੋਲੇ ਕਬੱਡੀ, ਕਬੱਡੀ ਕਬੱਡੀ ਦਾ ਕਰ। ਮੈਨੂੰ ਪਾ ਲੈਂਦੇ।
ਮੁੜੇ ਹੀ ਬੂਟੇ, ਮੁੜੇ ਹੀ ਚੰਗਾ। ਸਬਰ ਕਰੀ, ਮੁੜੇ ਬਾਲਾ ਬਾਲਾ ਤਾਣਾ ਚੜੀ, ਬਾਲਾ ਤਾਣਾ ਚੜੀ।
ਹੋਰ।
ਇਕੱਠੇ ਕਰ ਲੈ ਇਕੱਠੇ, ਇੱਕ ਪਾਸੇ ਬੂਟੇ ਫੜੀ ਨਾ, ਸੇਵ ਰੇਡ ਵਾਪਸ ਆ ਜੀ। ਲਾ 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 ਲਾ, ਨੇੜੇ ਰਹਿ, ਨੇੜੇ ਰਹਿ, ਨੇੜੇ ਨੇੜੇ ਰਹਿ, ਆਊਗਾ ਕਾਲੀ ਟੀ-ਸ਼ਰਟ ਵਾਲਾ। ਚੱਲ ਚੱਲ, ਚੱਕ ਲੈ ਉਹਦੀ। ਵੇਟ ਕਰਿਓ, ਮੈਂ ਕਾਲ ਕਰ ਗਿਆ ਥੋੜੀ ਜਿਹੀ। ਚੰਗਾ, ਵੇਟ ਕਰਕੇ ਲਾਇਓ। ਚੱਲ ਹਰਮਾਣੇ,
ਕਿਹੜਾ ਬਾਹਰ ਹੈ?
ਇਹਨੂੰ ਨਹੀਂ ਫੜਨਾ ਮੁੜਨਾ, ਉਹ ਜਾਣ ਕੇ ਫੜ ਟੈਕਸ ਹੁੰਦੀ ਆ ਵੀ। ਉਹ ਕੰਨੀ ਚੜੀ ਜਾਂਦਾ। ਨਾ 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 ਨਾ, ਚਲੋ ਜਾਏ, ਮੂਹਰੋਂ ਨਹੀਂ ਫੜਿਆ ਗਿਆ।
ਪਹਿਲਾਂ ਨਹੀਂ ਆਉਂਦਾ ਮੜਾ ਯਾਰ, ਤੂੰ ਤਾਂ ਬੜਾ ਢਿੱਲਾ ਹੈ।
ਚੱਲ ਰੇਡ ਪੈ ਗਿਆ। ਲਾਲੇ ਆ, ਲਾ ਲਾ ਡੰਬਲ, ਡੰਬਲ ਲਾ ਲਾ, ਡੰਬਲ ਲਾ ਲਾ।
ਉਹ ਮੈਂ ਆ ਬਾਹਰ।
ਪਰ ਕੋਈ ਨਹੀਂ, ਕੱਲੇ ਗੇੜੇ ਲਾ ਲਾ, ਜੰਪਿੰਗ ਜੰਪਿੰਗ ਲਾ ਲਾ। ਚਲੋ ਵੀ ਚਲੋ, ਜੰਪਿੰਗ ਲਾ ਲਾ। ਉਹ ਚੰਗਾ ਭਲਾ ਫੜਿਆ ਗਿਆ ਜੀ, ਚੱਕਿਆ ਨਹੀਂ ਗਿਆ ਤੁਹਾਡੇ ਤੋਂ।
ਹੱਥ ਨੂੰ ਪਾਇਆ।
ਸੁੱਖਾ ਆਊਟ, ਬਾਹਰ ਹੋਇਆ, ਬਾਹਰ ਪੈਰ ਲੱਗਿਆ। ਡੀ ਬਾਹਰ ਹੁੰਦੀ ਏ ਗੁਰੂ, ਉਹ ਡੀ ਬਾਹਰ ਹੀ ਹੁੰਦੀ ਏ। ਬਾਹਰ ਹੋਇਆ। ਸਾਰੇ ਹੀ, ਸਾਰੇ ਹੀ, ਸਾਰੇ ਹੀ, ਸਾਰੇ ਹੀ।
ਸੁੱਖਾ ਬਾਹਰ ਹੀ ਖੜਾ ਜਮਾਈਆ।
ਉਹਨੂੰ ਬਾਹਰ ਕੱਢਣਾ।
ਉੱਥੋਂ ਮੁੜ ਕੇ ਆਇਆ। ਨਹੀਂ ਨਹੀਂ ਯਾਰ ਬਾਈ, ਲੈ।
ਰੇਡਰ ਕਿੱਥੋਂ ਬਾਹਰ ਆ ਯਾਰ? ਉਹ ਗੈਲਰੀ 'ਚ ਸੀਗਾ।
ਗੋਰੀ ਕਹੀ ਜਾਂਦਾ ਸੀ ਤੁਹਾਡਾ ਹੀ ਬੰਦਾ, ਐਵੇਂ ਰੌਲਾ ਨਾ ਪਾਓ। ਗੋਰੀ ਕਹੀ ਜਾਂਦਾ।
ਚਲੋ ਫਿਰ
ਇੰਨਾ ਰੌਲਾ ਪਾਉਂਦੇ ਯਾਰ। ਉਹ ਗੋਰੀ ਤਾਂ ਕਹੀ ਜਾਂਦਾ ਰੇਡਰ ਬਾਹਰ ਹੈ।
ਰੇਡਰ ਬਾਹਰ ਆ, ਰੇਡਰ ਕੋਈ ਗੱਲ ਨੀ। ਚਲੋ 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 ਫਿਰ ਚਲੋ, ਜੇ ਬਾਹਰ ਆ ਤਾਂ ਬਾਹਰ ਹੀ ਆ। ਉਹ ਗੈਲਰੀ 'ਚ ਪੈਰ ਕਿਹਦਾ ਸੀਗਾ, ਉਹ ਵੀ ਬਾਹਰ ਕੱਢ ਦਿਓ।
ਬਾਈ ਬੋਲ ਬੜਾ ਯਾਰ।
ਹੋ ਜਾ ਉੱਤੇ। ਰੀਤੂ, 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 ਚੱਕ ਲੈ, ਚੱਕ ਲੈ, ਵੈਰੀ ਗੁੱਡ। ਗੋਰੀ ਆ ਤੂੰ ਵਿੱਚ।
ਆ ਜਾਓ ਇੱਕ ਜਣਾ।
ਚੱਕਣਾ ਐਤਕੀ ਉਧਰਲੀ ਕੰਨੀ ਕਿਹੜਾ।
ਆ ਹਰਮਨ ਚੱਕੂਗਾ, ਮੈਂ ਚੱਕਦਾ।
ਇਹਨੂੰ ਚੜਨ ਦੇ ਮਾੜਾ। ਬਹੁਤ ਪਿੱਛੇ ਆ, ਬਹੁਤ ਜ਼ਿਆਦੇ।
ਨਾ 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 ਹਰਮਨ, ਜਮਾ ਹੀ ਨਹੀਂ, ਜਮਾ ਹੀ ਨਹੀਂ। ਨਾ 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 ਨਾ, ਜਮਾ ਹੀ ਨਹੀਂ। ਫਿਰਦਾ ਰਹਿੰਦੇ, ਫਿਰਦਾ ਰਹਿੰਦੇ, ਜਮਾ ਹੀ ਨਹੀਂ। ਨਾ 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 ਨਾ, ਹੁਣ ਕੀ ਕਰਦੇ ਆ? ਚੱਲ ਪਾ ਗਿਆ ਰੇਡ।
ਦੋ ਹੀ ਰਹਿ ਗਏ ਉਹ ਹੁਣ। ਹੁਣ ਪ- ਪਾਲਾ ਕਰਨਾ ਹੈ ਖਾਲੀ ਗੋਰੀ।
ਮੈਂ ਚੱਕ ਲੈਂਦਾ ਸੀਗਾ, ਚੱਕ। ਓਹੇ,
ਇੱਧਰ ਹੀ ਰਹਿ ਸਵਾਲ।
ਖਾਲੀ ਕਰਕੇ ਆਉਣਾ।
ਖਾਲੀ ਖਾਲੀ ਕਰਨਾ ਗੋਰੀ, ਆਲ ਆਊਟ ਕਰਨੀ ਆ। ਭੱਜ ਕੇ ਲਾ ਫੁਰਤੀ ਨਾਲ ਸੁੱਖੇ ਨੂੰ।
ਸੁੱਖਾ, ਲੱਤਾਂ ਨਾ ਫੜ ਦੇ।
ਚੱਲ ਚੱਲ ਚੱਲ।
ਲਾ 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 ਲਾ।
ਬਾਹਰ ਹੋ ਗਿਆ।
ਬਾਹਰ ਹੋ ਗਿਆ, ਖਾਲੀ ਪਾਲਾ।
ਖਾਲੀ ਪਾਲਾ।
ਚਲੋ ਚੇਂਜ ਕਰ ਲਓ, ਇਧਰ ਆਇਓ।
ਸੁੱਖੇ ਨੇ ਤਾਂ ਬਹੁਤ ਚਿਰ ਫੜੀ ਰੱਖਿਆ।
ਬਹੁਤ ਵਧੀਆ ਯਾਰ। ਪੌੜੀਆਂ ਤੇ ਤਾਂ ਸਾ ਚਾਰ ਪੰਜ ਗੇੜੇ ਲਾ ਲਾ। ਆਜੋ ਬਈ।
ਹੁਣ ਕੱਟ ਕੇ ਦੁਬਾਰਾ ਬਣਾ ਲਾ ਵੀਡੀਓ ਇੱਕ ਵਾਰ।